ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਹੁਣ ਕਾਂਗਰਸ ਦੇ ਵਿੱਚ ਵੀ ਕਲੇਸ਼ ਹੁੰਦਾ ਹੋਇਆ ਨਜ਼ਰ ਆ ਰਿਹਾ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਅੰਦਰ ਖਾਤੇ ਕਾਂਗਰਸ ਦੇ ਵਿੱਚ ਵੀ ਕਾਫੀ ਵੱਡਾ ਕਲੇਸ਼ ਚੱਲ ਰਿਹਾ ਹੈ। ਇਹ ਕਲੇਸ਼ ਦਾ ਅੰਦਾਜ਼ਾ ਤੇ ਤੁਸੀਂ ਜ਼ਿਮਨੀ ਚੋਣਾਂ ਤੋਂ ਲਗਾ ਹੀ ਲਿਆ ਹੋਣਾ। ਜ਼ਿਮਨੀ ਚੋਣਾਂ ਦੌਰਾਨ ਸਾਰੀ ਪਾਰਟੀਆਂ ਸਰਗਰਮ ਸਨ ਤੇ ਆਪਣੇ ਉਮੀਦਵਾਰਾਂ ਦੇ ਲਈ ਪ੍ਰਚਾਰ ਕਰ ਰਹੀਆਂ ਸਨ ਤੇ ਇਸੇ ਦੌਰਾਨ ਕਾਂਗਰਸ ਦੇ ਲੀਡਰ ਵੀ ਜਲੰਧਰ ਪਹੁੰਚੇ ਹੋਏ ਸਨ ਸੁਰਿੰਦਰ ਕੌਰ ਦੇ ਸਮਰਥਨ ਲਈ। ਇਸ ਦੌਰਾਨ ਰਾਜਾ ਵੜਿੰਗ ਆਪਣੇ ਆਗੂਆਂ ਵਰਕਰਾਂ ਤੇ ਭੜਕਦੇ ਹੋਏ ਨਜ਼ਰ ਆਏ ਸੀ। ਰਾਜਾ ਵੜਿੰਗ ਨੇ ਆਪਣੇ ਵਰਕਰਾਂ ਨੂੰ ਕਿਹਾ ਸੀ ਕਿ ਸ਼ਾਮ ਨੂੰ ਆਉਂਦੇ ਨੇ, ਸਵੇਰੇ ਆਉਂਦੇ ਨੇ, ਮੂੰਹ ਦਿਖਾਉਂਦੇ ਆ, ਪਰ ਕੰਮ ਕੋਈ ਨਹੀਂ ਕਰਦੇ, ਤੇ ਜੇ ਤੁਸੀਂ ਕੰਮ ਨਹੀਂ ਕਰਨਾ ਤੁਸੀਂ ਇਸ ਮੀਟਿੰਗ ਚੋਂ ਬਾਹਰ ਜਾ ਸਕਦੇ ਆ। ਬਿਲਕੁਲ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਇਹ ਉਹਨਾਂ ਨੇ ਆਪਣੇ ਵਰਕਰਾਂ ਨੂੰ ਇਹ ਗੱਲ ਬੋਲੀ ਸੀ। ਇਹ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਜਿਹੜੇ ਵਰਕਰ ਨੇ ਉਹ ਨਾਰਾਜ਼ ਚੱਲ ਰਹੇ ਨੇ ਕਾਂਗਰਸ ਪਾਰਟੀ ਤੋਂ, ਤੇ ਇੱਥੋਂ ਹੀ ਕਲੇਸ਼ ਦੀ ਸ਼ੁਰੂਆਤ ਤੋਂ ਥੋੜ੍ਹੀ-ਥੋੜ੍ਹੀ ਨਜ਼ਰ ਅੰਦਾਜ਼ਾ ਲੱਗ ਰਿਹਾ ਸੀਗਾ ਕਿ ਕਲੇਸ਼ ਚੱਲ ਹੀ ਰਿਹਾ ਕਾਂਗਰਸ ਦੇ ਵਿੱਚ। ਇਹ ਜਿਹੜਾ ਕਲੇਸ਼ ਸੀਗਾ, ਜਿਹੜੇ ਆਗੂ ਨਾਰਾਜ਼ ਸੀ, ਇਹ ਤਾਂ ਇਸ ਕਰਕੇ ਨਾਰਾਜ਼ ਸੀ ਕਿਉਂਕਿ ਸੁਰਿੰਦਰ ਕੌਰ ਨੂੰ ਟਿਕਟ ਦੇ ਦਿੱਤੀ ਸੀ ਤੇ ਆਗੂ ਦੇ ਵਰਕਰ ਸੋਚ ਰਹੇ ਸੀਗੇ ਕਿ ਸ਼ਾਇਦ ਇਹ ਟਿਕਟ ਸਾਨੂੰ ਮਿਲੇਗੀ, ਪਰ ਲੀਡਰਾਂ ਨੇ ਕੀ ਕੀਤਾ, ਸੁਰਿੰਦਰ ਕੌਰ ਨੂੰ ਟਿਕਟ ਦੇ ਦਿੱਤੀ, ਸਾਰਿਆਂ ਨੂੰ ਸ਼ਾਂਤ ਕਰਾ ਦਿੱਤਾ ਸੀ। ਤੇ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ, ਸੂਤਰਾਂ ਦਾ ਮੰਨਣਾ ਹੈ ਕਿ ਸਾਬਕਾ ਸੀਐਮ ਤੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਨੂੰ ਰੋਕਣ ਦੇ ਲਈ, ਯਾਨੀ ਕਿ ਉਹ ਕਈ ਆਗੂਆਂ ਨੂੰ ਰਾਸ ਨਹੀਂ ਆਇਆ ਕਿ ਚੰਨੀ ਐਮਪੀ ਦੀ ਸੀਟ ਤੇ ਕਿਵੇਂ ਜਿੱਤ ਗਏ। ਜੀ ਹਾਂ, ਚੰਨੀ ਦੀ ਹੁਣ ਐਮਪੀ ਸੀਟ ਤੋਂ ਵੀ ਕਈ ਵਿੱਚ ਵਰਕਰ ਜਿਹੜੇ ਉਹ ਨਾਰਾਜ਼ ਦਿਖ ਰਹੇ ਨੇ, ਨਾਰਾਜ਼ ਚੱਲਦੇ ਹੋਏ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਇਹ ਹੈ ਕਿ ਹੁਣ ਜਿਹੜੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਉਹ ਉਹਨਾਂ ਨੂੰ ਐਮਪੀ ਦਾ ਅਹੁਦਾ ਤੇ ਮਿਲ ਗਿਆ, ਪਰ ਉਹ ਕੋਈ ਹੋਰ ਅੱਗੇ ਵੱਡੇ ਅਹੁਦੇ ਤੇ ਨਾ ਪਹੁੰਚ ਜਾਣ, ਇਸ ਕਰਕੇ ਉਹਨਾਂ ਨੇ ਰੋਕ ਲਗਾਈ ਸੀ। ਹੁਣ ਜ਼ਿਮਨੀ ਚੋਣਾਂ ਦੀ ਸਾਰੀ ਕਮਾਂਡ ਚੰਨੀ ਦੇ ਹੱਥ ਵਿੱਚ ਸੀ, ਚੰਨੀ ਦੀ ਹੱਥ ਦੇ ਵਿੱਚ ਸੀਗਾ, ਉਹਨਾਂ ਨੇ ਪ੍ਰਚਾਰ ਕਰਨੇ ਸੀ, ਜੋ ਮੀਟਿੰਗਾਂ ਚੱਲ ਰਹੀਆਂ ਸੀ, ਜੋ ਵੀ ਸੀ ਸਮਰਥਨ ਕਰ ਰਹੇ ਸੀਗੇ। ਪਰ ਕੀ ਹੋਇਆ ਕਿ ਕਾਂਗਰਸ ਨੂੰ ਜ਼ਿਮਨੀ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਕਾਂਗਰਸ ਦੂਜੇ ਨੰਬਰ ਤੇ ਵੀ ਨਹੀਂ ਬਲਕਿ ਤੀਜੇ ਨੰਬਰ ਤੇ ਆ ਗਈ, ਦੂਜੇ ਨੰਬਰ ਤੇ ਭਾਜਪਾ ਆ ਗਈ। ਇਸ ਹਾਰ ਦਾ ਕਾਰਨ ਹੁਣ ਇਹੀ ਅੰਦਰੂਨੀ ਕਲੇਸ਼ ਹੀ ਮੰਨਿਆ ਜਾ ਰਿਹਾ ਕਿ ਇੱਕ ਪਾਸੇ ਤਾਂ ਆਗੂ ਨਾਰਾਜ਼ ਸੀਗੇ ਕਿ ਹੋ ਸਕਦਾ ਉਹਨਾਂ ਨੇ ਵੋਟਾਂ ਵੀ ਨਾ ਪਾਈਆਂ ਹੋਣ ਤੇ ਨਾ ਪਵਾਈਆਂ ਹੋਣ, ਤੇ ਦੂਜੇ ਪਾਸੇ ਸਾਬਕਾ ਸੀਐਮ ਤੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਨੂੰ ਰੋਕਣ ਦੇ ਲਈ ਵੀ ਕਈ ਆਗੂ ਲੱਗੇ ਹੋਏ ਸਨ ਤੇ ਹੋ ਸਕਦਾ ਹੈ ਕਿ ਇਸੇ ਵਿਚਾਲੇ ਕਾਂਗਰਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਹਨਾਂ ਸਾਰਿਆਂ ਦੇ ਵਿਚਾਲੇ ਪ੍ਰਤਾਪ ਸਿੰਘ ਬਾਜਵਾ ਪ੍ਰਧਾਨ, ਰਾਜਾ ਵੜਿੰਗ ਤੇ ਚੰਨੀ ਦੀ ਆਪਸੀ ਤਾਲਮੇਲ ਵੀ ਨਜ਼ਰ ਨਹੀਂ ਆਇਆ। ਹੁਣ ਇੱਕ ਪਾਰਟੀ ਨੂੰ ਮਜ਼ਬੂਤ ਕਰਨਾ, ਮਜ਼ਬੂਤ ਬਣਾਉਣਾ, ਉਹਦੇ ਲਈ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੁੰਦਾ। ਜੇ ਤੁਸੀਂ ਅੱਗੇ ਡਟ ਕੇ ਕਿਸੇ ਵਿਰੋਧੀ ਧਿਰ ਦੇ ਅੱਗੇ ਖੜੇ ਹੋਣਾ ਤੇ ਪਹਿਲਾਂ ਪਾਰਟੀ ਨੂੰ ਆਪਸ 'ਚ ਮਜ਼ਬੂਤ ਹੋਣਾ ਪੈਂਦਾ। ਪਰ ਇਹਨਾਂ ਤਿੰਨਾਂ ਦੇ ਲੀਡਰਾਂ ਦੇ ਵਿੱਚ ਆਪਸੀ ਤਾਲਮੇਲ ਕਿਤੇ ਵੀ ਨਜ਼ਰ ਨਹੀਂ ਆਇਆ।
ਇਹ ਨਹੀਂ ਕਿ ਜਲੰਧਰ ਪੱਛਮੀ ਹਲਕਾ ਜੋ ਜ਼ਿਮਨੀ ਚੋਣ ਸੀ ਇਹਦੇ ਵਿੱਚ ਹੀ, ਪੰਜਾਬ ਦੇ ਵਿੱਚ ਵੀ ਕਿਤੇ ਨਜ਼ਰ ਨਹੀਂ ਆ ਰਿਹਾ ਕੁਝ ਖਾਸ। ਤੇ ਹੋ ਸਕਦਾ ਕਿ ਆਪਸੀ ਤਾਲਮੇਲ ਵੀ ਨਹੀਂ ਸੀ, ਕਲੇਸ਼ ਚੱਲ ਰਿਹਾ ਸੀ, ਕੁਝ ਸੀਐਮ ਸਾਬਕਾ ਸੀਐਮ ਚੰਨੀ ਨੂੰ ਰੋਕਣ ਦੇ ਲਈ ਲੱਗੇ ਹੋਏ ਸਨ ਤੇ ਕੁਝ ਨਾਰਾਜ਼ ਚੱਲ ਰਹੇ ਸੀ ਸੁਰਿੰਦਰ ਕੌਰ ਨੂੰ ਟਿਕਟ ਦੇਣ ਤੇ। ਤੇ ਸਾਰਾ ਜੋ ਇਹ ਦੋ ਹੈਗੇ ਨੇ ਮੁੱਖ ਮੰਨੇ ਜਾ ਰਹੇ ਨੇ ਕਿ ਕਾਂਗਰਸ ਨੂੰ ਇਹਨਾਂ ਦੋ ਕਾਰਨਾਂ ਕਰਕੇ ਹਾਰ ਦਾ ਸਾਹਮਣਾ ਕਰਨਾ ਪਿਆ। ਹੋਰ ਵੀ ਕਈ ਕਾਰਨ ਹੋ ਸਕਦੇ ਨੇ, ਪਰ ਹੁਣ ਸ਼੍ਰੋਮਣੀ ਕਮੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਕਾਂਗਰਸ ਦਾ ਜਿਹੜਾ ਕਲੇਸ਼ ਹੈ ਉਹ ਨਜ਼ਰ ਆ ਰਿਹਾ ਤੇ ਹੌਲੀ ਹੌਲੀ ਹੋ ਸਕਦਾ ਕਿ ਖੁੱਲ੍ਹ ਕੇ ਤੁਹਾਡੇ ਸਾਰਿਆਂ ਦੇ ਅੱਗੇ ਆ ਜਾਵੇ।
Subscribe to One India channel and never miss an update.